ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੇਰਾ ਸਟੇਟ ਹੈ ਪੰਜਾਬ। ਅੱਜ ਆਊਗਾ ਬੜਾ ਸਵਾਦ, ਕਿਉਂਕਿ ਹੋ ਗਿਆ ਅੱਜ ਕੁਸ਼ਤੀਆਂ ਹੀ ਕੁਸ਼ਤੀਆਂ ਦਾ ਆਗਾਜ਼। ਜੀ ਹਾਂ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੂਰੀਆਂ 9 ਕੁਸ਼ਤੀਆਂ। 9 ਕੁਸ਼ਤੀਆਂ ਦਾ ਅੱਜ ਆਪਾਂ ਰਿਵਿਊ ਕਰਨਾ ਹੈ। ਇਸ ਹਫਤੇ ਜਿਹੜੀਆਂ ਸ਼ਾਨਦਾਰ ਕੁਸ਼ਤੀਆਂ ਹੋਈਆਂ, ਉਹਨਾਂ ਦਾ ਅੱਜ ਰਿਵਿਊ ਕਰਨਾ ਹੈ ਔਰ ਆਪਾਂ ਹਰ ਹਫਤੇ ਲਾਸਟ ਸ਼ਨੀਵਾਰ ਨੂੰ ਇਹ ਸਾਰੀਆਂ ਕੁਸ਼ਤੀਆਂ ਦਾ ਰਿਵਿਊ ਕਰਿਆ ਕਰਾਂਗੇ ਔਰ ਸੰਡੇ ਦੀ ਪਹਿਲੀ ਸਵੇਰ ਨੂੰ ਦੋਸਤਾਂ ਦਾ ਸ਼ੁਕਰਾਨਾ ਕਰਿਆ ਕਰਾਂਗੇ ਔਰ ਹਾਸਾ ਮਖੌਲ ਔਰ ਆਪਸੀ ਵਿਚਾਰ ਵਟਾਂਦਰਾ ਕਰਿਆ ਕਰਾਂਗੇ। ਸੋ ਦੋਸਤੋ, ਜਿਹੜੇ ਵੀਰਾਂ, ਸੱਜਣਾ, ਭਰਾਵਾਂ ਦੇ ਕਮੈਂਟਸ ਆਏ ਔਰ ਇਸ ਚੈਨਲ ਨੂੰ ਸਤਿਕਾਰ ਬਖਸ਼ਿਆ, ਉਹਨਾਂ ਦੇ ਨਾਮ ਆਪਾਂ ਵੀਡੀਓ ਦੇ ਐਂਡ ਵਿੱਚ ਦਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਬਿਨਾਂ ਦੇਰੀ ਕੀਤੇ ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, ਸਭ ਤੋਂ ਪਹਿਲੀ ਕੁਸ਼ਤੀ ਚੱਲ ਰਹੀ ਹੈ, ਕੋਟਲਾ ਸੂਰਜਮਲ ਜਲੰਧਰ ਹੋਈ। ਇਹ ਹੋਈ 2 ਅਪ੍ਰੈਲ ਨੂੰ, jassa patti ਔਰ ਮੋਨੂ ਦਈਆ। ਹਾਂਜੀ, jassa patti ਔਰ ਮੋਨੂ ਦਈਆ ਦਾ ਤਾਂ ਸਮਝ ਲਓ ਚੋਲੀ ਦਾਮਨ ਦਾ ਰਿਸ਼ਤਾ, ਹਰ ਥਾਂ ਇਹਨਾਂ ਦੀ ਕੁਸ਼ਤੀ ਹੋਣੀ ਹੋਣੀ ਹੁੰਦੀ ਹੈ। ਹਰ ਥਾਂ ਮੋਨੂ ਨੂੰ ਉਡਾ ਦਿੰਦੇ ਨੇ ਵਿਚਾਰੇ ਨਾਲ, ਜੱਸੇ ਨਾਲ। ਔਰ ਦਰਸ਼ਕ ਵੀ ਥੱਲੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜੱਸੇ ਦੀ ਕੁਸ਼ਤੀ ਉਹਦੇ ਟੱਕਰ ਦੇ ਮੱਲ ਨਾਲ ਕਰਾਓ, ਬਰਾਬਰ ਦੇ ਨਾਲ ਕਰਾਓ। ਇਹ ਬੱਚਾ ਹੈ, ਇਹ 24 ਸਾਲ ਦਾ, ਪਰ ਉਹ ਫਿਰ ਵੀ ਹਿੰਮਤੀ ਹੈ ਮੁੰਡਾ, ਚਲੋ ਕੁਸ਼ਤੀ ਲੜ ਲੈਂਦਾ ਜੱਸੇ ਪੱਟੀ ਨਾਲ, ਉਹਨੂੰ ਪਹਿਲਾਂ ਨਹੀਂ ਤਾਂ ਦੂਜਾ ਇਨਾਮ ਮਿਲ ਹੀ ਜਾਂਦਾ। ਇਹ ਵੀ ਕੋਈ ਮਾੜੀ ਗੱਲ ਨਹੀਂ, ਪਰ ਉਹ ਜ਼ਿਆਦਾਤਰ ਕੁਸ਼ਤੀਆਂ ਜੱਸੇ ਪੱਟੀ ਤੋਂ ਹਾਰਦਾ। jassa patti ਵੱਡਾ ਮੱਲ ਹੈ, ਉਹਦੇ ਨਾਲ ਜੋੜੀ ਨਹੀਂ ਮਿਲਦੀ। ਸੋ ਇਹ ਚੀਜ਼ ਦੇ ਆਪਾਂ ਝਮੇਲੇ 'ਚ ਨਹੀਂ ਪੈਂਦੇ ਹੈਗੇ। ਕੋਟਲਾ ਸੂਰਜਮੱਲ ਛਿੰਝ ਕਮੇਟੀ ਨੇ ਜਿਹੜੀ ਇਹ ਝੰਡੀ ਦੀ ਕੁਸ਼ਤੀ ਬੰਨੀ ਸੀ, ਇਹ ਸੀਗੀ jassa patti ਔਰ ਮੋਨੂ ਦਈਆ ਦੇ ਵਿਚਕਾਰ, ਤੇ ਇੱਥੇ ਉਹੀ ਮੋਨੂ ਦਈਆ ਨੇ ਦਈਆ ਦਈਆ ਕਰਾਤੀ। ਹਾਂਜੀ, jassa patti ਨੇ ਮੋਨੂ ਦਈਆ ਦੀ ਦਈਆ ਦਈਆ ਕਰਾਤੀ ਤੇ ਪਹਿਲਾਂ ਨਾਲੋਂ ਮੱਲ ਵਧੀਆ ਘੁਲਿਆ। ਝਪਟਾ ਤਾਂ ਖੂਬ ਮਾਰਦਾ, ਵਧੀਆ ਮਾਰਦਾ, ਪਰ ਸਿੱਟਾ ਤੁਹਾਨੂੰ ਪਤਾ ਹੈ ਪਹਿਲਾਂ ਹੀ ਸਾਰਾ ਗੋਲ ਗੋਲ ਹੁੰਦਾ ਹੁੰਦਾ ਕੰਮ, ਕਿਉਂਕਿ ਮੋਨੂ ਔਰ ਜੱਸੇ ਦਾ ਦੇਖਿਆ ਜਾਏ ਤਾਂ ਪੂਰਾ ਜੋੜ ਹੈ ਨਹੀਂ। ਦਰਸ਼ਕਾਂ ਨੂੰ ਆਨੰਦ ਆਉਣ ਲੱਗਦਾ ਤਾਂ ਐਂਡ ਦੇ ਵਿੱਚ jassa patti ਇਸ ਕੁਸ਼ਤੀ ਨੂੰ ਵਿਨ ਕਰ ਜਾਂਦੇ ਨੇ। ਜ਼ਿਆਦਾ ਦੇਰੀ ਕਰੇ ਇਹ ਤੇ ਆਪਾਂ ਜ਼ਿਆਦਾ ਬੋਲਦੇ ਨਹੀਂ ਹੈਗੇ, ਤੁਹਾਨੂੰ ਪਤਾ ਹੀ ਹੈ ਕਿ ਇਹਦਾ ਸਿੱਟਾ ਕੀ ਨਿਕਲਣਾ ਸੀ। ਸੋ 3 ਅਪ੍ਰੈਲ ਨੂੰ ਸੁਲਤਾਨਵਿੰਡ ਅੰਮ੍ਰਿਤਸਰ ਵਿੱਚ ਜਿਹੜੀ ਕੁਸ਼ਤੀ ਹੋਈ, ਇਹ ਬੜੀ ਸ਼ਾਨਦਾਰ ਸੀ। ਰਵੀ ਵੇਰਾ ਔਰ ਜਲਾਲ ਈਰਾਨ, ਇੱਕ ਨਵੇਂ ਹੁਣ ਈਰਾਨ ਦੇ ਨਵੇਂ ਨਵੇਂ ਮੁੰਡੇ ਪੰਜਾਬ ਦੇ ਵਿੱਚ ਆ ਗਏ ਨੇ। ਇਹ ਜਿਹੜੀ ਵੀਡੀਓ ਦੇਖ ਰਹੇ ਹੋ ਤੁਸੀਂ, ਇਹ ਰਵੀ ਵੇਰਾ ਔਰ ਜਲਾਲ ਈਰਾਨ ਦੇ ਵਿਚਕਾਰ ਹੈ। ਜਲਾਲ ਈਰਾਨ ਵੀ ਵਧੀਆ ਆਪਣਾ ਇਰਫਾਨ ਪਠਾਨ ਵਰਗਾ ਹੀ ਮੱਲ ਹੈ, ਵਧੀਆ ਕੁਸ਼ਤੀ ਲੜਿਆ, ਇਹ ਵੀ ਸ਼ਾਨਦਾਰ ਕੁਸ਼ਤੀ ਦਾ ਦੋਨਾਂ ਨੇ ਪ੍ਰਦਰਸ਼ਨ ਕੀਤਾ, ਦਰਸ਼ਕਾਂ ਨੂੰ ਮਜ਼ਾ ਆਇਆ ਔਰ ਜਲਾਲ ਨੇ ਵਧੀਆ ਦਾਅ ਪੇਚ ਮਾਰੇ। ਰਵੀ ਵੇਰਾ ਵੀ ਇੱਕ ਵਧੀਆ ਮੱਲ ਬਣ ਚੁੱਕਿਆ। ਜੀ ਹਾਂ, ਝੰਡੀ ਦੀਆਂ ਕੁਸ਼ਤੀਆਂ ਲੜਦਾ ਮੁੰਡਾ ਔਰ ਤਜਰਬੇਕਾਰ ਹੋ ਚੁੱਕਿਆ। ਸੋ ਐਂਡ ਦੇ ਵਿੱਚ ਜਲਾਲ ਅਹਿਮਦ ਨੂੰ ਰਵੀ ਵੇਰਾ ਨੇ ਚਿੱਤ ਕਰਤਾ, ਕਲੀਨ ਬੋਲਡ ਕਰਤਾ ਔਰ ਉਹਦਾ ਸਾਰਾ ਕੰਮ ਫੋਲਡ ਕਰਤਾ। ਸੋ ਇਹ ਕੁਸ਼ਤੀ ਰਵੀ ਵੇਰਾ ਜੀ ਜਿੱਤ ਗਏ। ਇਹ ਹੋਈ ਸੀ 3 ਅਪ੍ਰੈਲ ਨੂੰ ਔਰ 3 ਅਪ੍ਰੈਲ ਨੂੰ ਹੀ ਬਿੱਲੀ ਬਿੱਲੀ ਚਾਰਮੋ ਵਿੱਚ ਕੁਸ਼ਤੀ ਜਿਹੜੀ ਹੋਈ, ਇਹ ਵੀ ਕੁਸ਼ਤੀ ਬੜੀ ਸ਼ਾਨਦਾਰ ਸੀ। ਇਹ ਹੋਈ dharminder kohali ਔਰ ਪ੍ਰਦੀਪ ਜੀਰਕਪੁਰ ਦੇ ਵਿੱਚ। ਹਾਂਜੀ, ਇਹ ਤੀਸਰੀ ਕੁਸ਼ਤੀ ਜਿਹੜਾ ਤੁਸੀਂ ਰਿਵਿਊ ਦੇਖ ਰਹੇ ਹੋ, ਉਹ ਇਹ dharminder kohali ਔਰ ਜੀਰਕਪੁਰ ਦੇ ਵਿੱਚ ਸੀਗੀ। ਇਹ ਕੁਸ਼ਤੀ ਵਧੀਆ ਰਹੀ, ਸਹੀ ਰਹੀ, ਕਿਉਂਕਿ dharminder kohali ਦੀਆਂ ਕੁਸ਼ਤੀ jassa patti ਨਾਲ ਹੋ ਜੇ ਤਾਂ ਹਾਰੇ, ਪ੍ਰਿਤਪਾਲ ਨਾਲ ਦੋ ਕੁਸ਼ਤੀਆਂ ਹੋਈਆਂ ਤਾਂ ਹਾਰ ਗਏ ਪਿਛਲੇ ਹਫਤੇ, ਔਰ mirza iran ਨਾਲ ਹੋਈ ਤਾਂ ਹਾਰ ਗਏ। ਇੱਥੇ ਉਹਨਾਂ ਨੂੰ ਕੁਝ ਮੌਕਾ ਮਿਲ ਗਿਆ, ਬਰਾਬਰੀ ਦਾ ਮੱਲ ਮਿਲ ਗਿਆ, ਥੋੜ੍ਹਾ ਜਿਹਾ ਹਲਕਾ ਮਿਲ ਗਿਆ ਹੋਰਾਂ ਨਾਲੋਂ। ਸੋ ਜੀਰਕਪੁਰ ਵਧੀਆ ਮੱਲ ਹੈ, ਪ੍ਰਦੀਪ ਜੀਰਕਪੁਰ, ਪ੍ਰਦੀਪ ਸਪਲੈਂਡਰ ਵੀ ਉਹਨੂੰ ਕਹਿੰਦੇ ਨੇ। ਤਕੜੀ ਕੁਸ਼ਤੀ ਲੜੇ ਦੋਨੇ ਬਰਾਬਰ, ਪਸੀਨੋ ਪਸੀਨੀ ਕਰਾਤਾ ਕੰਮ ਸਾਰਾ ਮੁੰਡੇ ਨੇ। ਤੇ ਇਹ ਕੁਸ਼ਤੀ ਰਹਿੰਦੇ 20 ਮਿੰਟਾਂ ਦੇ ਵਿੱਚ ਬਿਨਾਂ ਸਿੱਟਾ ਰਹੀ ਔਰ ਇਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਸੋ ਐਂਡ ਦੇ ਵਿੱਚ ਪੁਆਇੰਟ ਤੇ ਗਈ ਕੁਸ਼ਤੀ ਨੂੰ dharminder kohali ਨੇ ਬੜਾ ਸ਼ਾਨਦਾਰ ਦਾਅ ਮਾਰ ਕੇ ਪਿੱਛੇ ਆ ਗਏ ਔਰ ਕੁਸ਼ਤੀ ਜਿੱਤ ਗਏ, ਕੁਸ਼ਤੀ ਵਿਨ ਹੋ ਗਈ। ਸੋ 3 ਅਪ੍ਰੈਲ ਨੂੰ ਹੀ ਇੱਥੇ ਹੀ ਬਿੱਲੀ ਚਾਰਵੀਂ ਦੇ ਵਿੱਚ ਪਰਮਿੰਦਰ ਪੱਟੀ ਔਰ irfan iran ਦੇ ਵਿਚਕਾਰ ਮੁਕਾਬਲਾ ਦੇਖਣ ਨੂੰ ਮਿਲਿਆ। ਇਹਨਾਂ ਦਾ ਪਿੱਛੇ ਜੇ 27 ਪਤਾ ਨਹੀਂ 28 ਤਰੀਕ ਨੂੰ ਵੀ ਹੋਇਆ ਸੀਗਾ, ਉਹਦੇ ਵਿੱਚ ਪਰਵਿੰਦਰ ਪੱਟੀ ਜਿੱਤ ਗਿਆ ਸੀਗਾ ਔਰ ਇਹਨਾਂ ਦੀ ਜੋੜੀ ਵੀ ਮਸਤ ਹੈ। ਤਾਂ ਇੱਥੇ ਵੀ ਕਮੇਟੀ ਨੇ ਇੱਕ ਵਾਰ ਫੇਰ ਇਹਨਾਂ ਦੀ ਹੱਥ ਜੋੜੀ ਕਰਾਤੀ, ਫਿਰ ਇਹਨਾਂ ਦੀ ਕੁਸ਼ਤੀ ਬੰਨ੍ਹ ਦਿੱਤੀ ਔਰ ਕੁਸ਼ਤੀ ਬਹੁਤ ਵਧੀਆ ਲੜੇ ਦੋਨੇ ਮੱਲ, ਬਰਾਬਰ ਦੇ ਨੇ, ਐਨ ਟੱਕਰ ਦੇ। ਦਰਸ਼ਕਾਂ ਨੇ ਪੂਰੀ ਵਾਹ ਵਾਹ ਕਰਾਈ ਇਸ ਕੁਸ਼ਤੀ ਦੀ ਔਰ ਪਰਮਿੰਦਰ ਪੱਟੀ ਔਰ irfan iran ਤੇਜ਼ ਕੁਸ਼ਤੀ ਲੜੇ ਦੋਨੇ, ਕਦੀ ਉਹ ਥੱਲੇ ਕਦੀ ਉਹ ਉੱਤੇ, ਕਦੀ ਉਹ ਉੱਤੇ ਕਦੀ ਉਹ ਥੱਲੇ, ਕਦੀ ਉਹਦਾ ਦਾਅ ਕਦੀ ਉਹਦਾ ਦਾਅ, ਕਦੀ ਤੇਰਾ ਦਾਅ ਕਦੀ ਮੇਰਾ ਦਾਅ। ਤੇ ਐਂਡ ਦੇ ਵਿੱਚ ਉਹੀ ਗੱਲ, ਉਹੀ ਨਤੀਜਾ, ਉਹੀ ਸਿੱਟਾ। ਇਰਫਾਨ ਪਠਾਨ, ਸੋਰੀ ਪਠਾਨ ਤਾਂ ਕ੍ਰਿਕਟਰ ਹੈ, irfan iran ਵਾਲਾ ਜਿਹੜਾ ਵਧੀਆ ਮੱਲ ਹੈ, ਤੇਜ਼ ਤਰਾਰ ਲੜਦਾ, ਤਜਰਬੇਕਾਰ ਹੈ, ਤਾਕਤ ਦੀ ਕੋਈ ਕਮੀ ਨਹੀਂ। ਪਤਾ ਨਹੀਂ ਕਿਹੜਾ ਇੱਕ ਇਸ਼ੂ ਇਹੋ ਜਿਹਾ ਹੋ ਜਾਂਦਾ ਕਿ ਉਹ ਪਰਮਿੰਦਰ ਪੱਟੀ ਤੋਂ ਲਗਾਤਾਰ ਦੋ ਕੁਸ਼ਤੀਆਂ ਹਾਰ ਗਏ। ਪਹਿਲਾਂ ਇੱਕ ਦਿਨ ਕੁਸ਼ਤੀ ਹੋਈ ਸੀ ਜੇਕੇ ਦੇ ਵਿੱਚ, ਉੱਥੇ ਵੀ ਇਹੀ ਦਾਅ, ਇਹੀ ਸੇਮ ਟਾਈਮ ਸੇਮ ਦਾਅ ਹਾਰ ਗਏ ਸੀ ਔਰ ਅੱਜ ਇੱਥੇ ਵੀ ਇਹਨਾਂ ਦੀ ਕੁਸ਼ਤੀ ਦੇ ਵਿੱਚ ਹਾਰ ਹੋ ਗਈ ਔਰ ਪਰਮਿੰਦਰ ਪੱਟੀ ਜਿੱਤ ਗਏ। ਔਰ ਪੰਜਵੀਂ ਕੁਸ਼ਤੀ ਇੱਥੇ ਸੀਗੀ ਬਿੱਲੀ ਚਾਰਵੀਂ ਦੇ ਵਿੱਚ mirza iran ਔਰ ਕਾਲੂ ਬੜੋਵਾਲ। ਠੀਕ ਹੈ ਜੀ, mirza iran ਨੂੰ ਵੀ ਥੋੜ੍ਹਾ ਜਿਹਾ ਮੌਕਾ ਮਿਲਿਆ, ਜਿੱਥੇ ਚੋਟੀ ਦੀ ਕੁਸ਼ਤੀ ਉਹਦੀ ਬੰਨ੍ਹ ਦਿੰਦੇ ਨੇ, ਥੋੜ੍ਹਾ ਜਿਹਾ ਨਾਰਮਲ ਮੱਲ ਸੀ। ਕਾਲੂ ਬੜੋਵਾਲ ਵੀ ਕੋਈ ਛੋਟਾ ਨਾਂ ਨਹੀਂ, ਵਧੀਆ ਮੱਲ ਕੁਸ਼ਤੀ ਲੜਦਾ। ਕਾਲੂ ਬੜੋਵਾਲ ਮਿੱਟੀ ਦਾ ਬਾਦਸ਼ਾਹ, ਥੱਲੇ ਜੇ ਇਹਨੂੰ ਤੁਸੀਂ ਰੱਖ ਲਿਆ ਤਾਂ 20 ਮਿੰਟ ਕੀ ਭਾਵੇਂ 1 ਘੰਟਾ ਇਹਦਾ ਗਿੱਚੀ ਕੁੱਟੀ ਜਾਓ, ਇਹਦੇ ਕੰਨ ਮਲੀ ਜਾਓ, ਇਹਦਾ ਰਗੜਾ ਰਗੜਾਈ ਕਰੀ ਜਾਓ, ਇਹ ਥੱਲੇ ਨਹੀਂ ਜੇ ਹਾਰਦਾ, ਨਹੀਂ ਜੇ ਹਾਰਦਾ। ਸਿਕੰਦਰ ਸੇਖ ਨੇ ਵੀ ਇਹ 'ਤੇ ਜ਼ੋਰ ਲੈ ਲਿਆ ਸੀ, ਕੁਸ਼ਤੀ ਡਰਾ ਕਰਾ ਗਿਆ ਸੀ। ਸੋ ਇੱਧਰ mirza iran ਦਾ ਮਸਲਾ ਕੁਝ ਹੋਰ ਹੈ। ਇਹ ਕੁਸ਼ਤੀ ਵਧੀਆ ਚੱਲੀ ਔਰ ਰਹਿੰਦੇ 20 ਮਿੰਟ ਦੇ ਵਿੱਚ ਇਹਦਾ ਵੀ ਕੋਈ ਸਿੱਟਾ ਨਹੀਂ ਜੇ ਨਿਕਲਿਆ ਦੋਸਤੋ। ਐਂਡ ਦੇ ਵਿੱਚ ਜਾ ਕੇ ਇਹ ਕੁਸ਼ਤੀ ਵੀ ਜਦੋਂ ਪੁਆਇੰਟ ਤੇ ਗਈ, ਥੋੜ੍ਹੀ ਜਿਹੀ ਆਪਣਾ ਕਾਲੂ ਬੜੋਵਾਲ ਦੇ ਲੱਤ ਤੇ ਸੱਟ ਜੀ ਔਰ ਦਰਦ ਮਹਿਸੂਸ ਕਰ ਰਹੇ ਸੀਗੇ, ਇਹ ਖੇਡ ਦੇ ਵਿੱਚ ਉਹਨਾਂ ਨੂੰ ਸੱਟ ਵੱਜ ਗਈ ਸੀ। ਸੋ ਜਿਵੇਂ ਕੁਸ਼ਤੀ ਸਟਾਰਟ ਹੁੰਦੀ ਹੈ, ਅੱਧਾ ਮਿੰਟ ਵੀ ਨਹੀਂ ਲੱਗਿਆ ਔਰ ਕਾਲੂ ਬੜੋਵਾਲ ਤੋਂ ਮੂਵਮੈਂਟ ਹੀ ਨਹੀਂ ਹੋਈ। ਉਹ ਲੱਤ ਦੀ ਪੀੜਾ ਸਮਝ ਲਓ ਜਾਂ ਜੇ ਕਿਵੇਂ ਕਰ ਲਓ, ਇੱਕਦਮ Mirza Iran ਪਿੱਛੇ ਆ ਗਏ ਔਰ ਉਹਨਾਂ ਨੇ ਇਹਦੇ ਦੋਨੇ ਗੋਡੇ ਟੇਕ ਤੇ ਔਰ ਕੁਸ਼ਤੀ ਵਿਨ ਕਰ ਗਏ, ਕੁਸ਼ਤੀ ਜਿੱਤ ਗਏ। ਸੋ ਦੋਸਤੋ, ਹੁਣ ਜਿਹੜੀ 6ਵੀਂ ਕੁਸ਼ਤੀ ਦਾ ਰਿਵਿਊ ਕਰਨਾ ਹੈ, ਇਹ ਹੋਈ ਮਾਲਾ ਗੁਰਾਇਆਂ ਦੇ ਵਿੱਚ। ਇਹ ਮਾਲਾ ਪਿੰਡ ਗੁਰਾਇਆਂ ਦੇ ਵਿੱਚ ਹੋਈ। ਇਹ ਵੀ 3 ਅਪ੍ਰੈਲ ਨੂੰ ਹੋਈ। ਬੜੀ ਸ਼ਾਨਦਾਰ ਕੁਸ਼ਤੀਆਂ ਹੋਈਆਂ। ਇਹ ਹੋਈ ਬਈ ਤੁਹਾਡੇ ਸਭ ਤੋਂ ਮਨਪਸੰਦ, ਤੁਹਾਡੇ ਪਸੰਦੀਦਾ, ਤੁਹਾਡੇ ਦਿਲ ਦਾ ਟੁਕੜਾ, ਤੁਹਾਡੇ ਜਿਗਰ ਦਾ ਟੁਕੜਾ, ਜਿਹਦਾ ਨਾਮ ਹੈ ਤਲ ਫਲਾਹੀ। ਹਾਂਜੀ, ਹੁਣ ਤਾਂ ਮਾਰੋ ਤਾੜੀਆਂ। ਤਲ ਫਲਾਹੀ ਦੇ ਨਾਮ ਤੇ ਤਾੜੀਆਂ ਵੱਜਦੇ ਨੇ। ਤਲ ਫਲਾਹੀ ਦੀ ਕੁਸ਼ਤੀ ਹੋਈ ਸੁਮਿਤ ਧੰਗੇੜਾ ਦੇ ਵਿੱਚ। ਸੁਮਿਤ ਧੰਗੇੜਾ ਵੀ ਬਹੁਤ ਵਧੀਆ ਨਵਾਂ ਨੌਜਵਾਨ ਨਰੋਆ ਮੁੰਡਾ ਭਾਈ। ਇਹਨਾਂ ਦੀ ਕੁਸ਼ਤੀ ਹੋ ਗਈ ਔਰ ਕੁਸ਼ਤੀ ਵਧੀਆ 10-15 ਮਿੰਟ ਚੱਲੀ, ਸ਼ਾਨਦਾਰ ਚੱਲੀ ਕੁਸ਼ਤੀ, 15 ਮਿੰਟ ਚੱਲ ਗਈ ਲਗਭਗ। ਔਰ ਆਪਣਾ ਧੰਗੇੜੇ ਵਾਲਾ ਪਹਿਲਵਾਨ ਜਿਹੜਾ ਸੁਮਿਤ, ਇਹਨੇ ਕਾਫੀ ਬਚਾਅ ਕਰੇ, ਪਰ ਜਿਹੜਾ ਤਾਲਬ ਹੈ, ਤਾਲਬ ਦੀ ਆਦਤ ਹੈ ਹੈਵੀ ਹੋਣਾ, ਉਹ 90% ਪਹਿਲਵਾਨ ਤੇ ਹੈਵੀ ਹੋਣ ਦੀ ਸ਼ੁਰੂਆਤ ਤੋਂ ਹੀ ਸ਼ੁਰੂਆਤ ਕਰ ਦਿੰਦਾ। ਸੋ ਇਸ ਕੁਸ਼ਤੀ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਔਰ ਜਦੋਂ ਕੁਸ਼ਤੀ ਤੋਂ 2 ਮਿੰਟ ਤੋਂ ਬਾਅਦ ਤਾਲਬ ਦਾ ਮੌਕਾ ਲੱਗਦਾ ਤਾਂ ਉਹ ਥੱਲੇ ਲੈ ਲੈਂਦੇ ਨੇ। ਜਦੋਂ ਸੁਮਿਤ ਨੀਚੇ ਆ ਜਾਂਦਾ ਤਾਂ ਫਿਰ ਤਾਲਬ ਐਂਡ ਤੱਕ ਉਹਨੂੰ ਉੱਪਰ ਆਉਣ ਦਾ ਮੌਕਾ ਹੀ ਨਹੀਂ ਦਿੰਦਾ। ਕਦੀ ਧੌਣ ਤੇ ਗੋਡਾ, ਕਦੀ ਕਰ ਲੈਂਦਾ ਕੋਡਾ, ਕਦੀ ਫੇਰ ਦਿੰਦਾ ਗੋਡਾ। ਸੋ ਐਂਡ ਦੇ ਵਿੱਚ ਇਹ ਕੁਸ਼ਤੀ ਫੇਰ ਤਲ ਫਲਾਹੀ ਨੇ ਮਾਰਤੀ ਔਰ ਕਲੀਨ ਚਿੱਟ ਮਾਰਤੀ, ਕਲੀਨ ਬੋਲਡ ਮਾਰਤੀ। ਦੋਸਤੋ, ਇੱਥੇ ਹੀ ਮਾਲਾ ਪਿੰਡ ਦੇ ਵਿੱਚ ਜਿਹੜੀ ਫਾਈਨਲ ਝੰਡੀ ਦੀ ਕੁਸ਼ਤੀ ਸੀ, ਇਹ ਸੀ pritpal phagwada ਤੇ ਮਣੀ ਆਲਮਗੀਰ। ਮਣੀ ਆਲਮਗੀਰ ਝੰਡੀ ਦੀਆਂ ਕੁਸ਼ਤੀਆਂ ਵੱਡੇ ਮੱਲਾਂ ਨਾਲ ਪਿਛਲੇ ਕੁਝ ਸਮੇਂ ਤੋਂ ਲੜ ਰਹੇ ਨੇ। ਇੱਥੇ ਹੱਥ ਜੋੜੀ ਹੋ ਗਈ ਔਰ ਕੁਸ਼ਤੀ ਸ਼ੁਰੂ ਹੋ ਗਈ ਔਰ ਮਣੀ ਆਲਮਗੀਰ ਨੇ ਪ੍ਰਿਤਪਾਲ ਫਗਵਾੜੇ ਦਾ ਜ਼ੋਰ ਅਜਮਾਇਸ਼ ਪੂਰੀ ਕਰਵਾਈ ਔਰ ਪਸੀਨਾ ਵਹਾਇਆ। ਜਦੋਂ ਝੋਟੇ ਦਾ 911 ਦਾ ਇੰਜਣ ਗਰਮ ਹੋਇਆ ਤਾਂ ਉਦੋਂ ਤੱਕ ਸਿਰਫ 5 ਕੁ ਮਿੰਟ ਹੀ ਹੋਏ ਸੀ, ਬਸ ਇਸ ਤੋਂ ਵੱਧ ਨਹੀਂ। ਔਰ ਪ੍ਰਿਤਪਾਲ ਬਹੁਤ ਵੱਡਾ ਨਾਮ ਹੈ, ਐਡੇ ਵੱਡੇ ਨਾਮ ਬੜੇ ਬੜੇ ਵੱਡੇ ਮੱਲਾਂ ਨਾਲ ਹੀ ਹੁਣ ਆਪਾਂ ਖੁਆਇਸ਼ ਕਰਦੇ ਹਾਂ, ਕਮੈਂਟਸ ਆਉਂਦੇ ਨੇ ਵੀ ਇਹਨਾਂ ਦੀ ਵੱਡਿਆਂ ਮੱਲਾਂ ਨਾਲ ਕੁਸ਼ਤੀ ਹੋਣੀ ਚਾਹੀਦੀ ਹੈ। ਉੱਧਰਲੇ ਹੁਣ ਮਹਾਰਾਸ਼ਟਰ ਵਾਲੇ ਤੇ ਇੱਧਰ ਕੋਈ ਆ ਨਹੀਂ ਰਹੇ ਤੇ ਇੱਥੇ ਜਿੰਨੇ ਕੁ ਵੱਡੇ ਹੈ ਨੇ ਤੁਸੀਂ ਸਮਝ ਲਓ ਇਹ ਆਪਸ ਵਿੱਚ ਹੀ ਹੁਣ ਕਿੰਨਾ ਕੁ ਲੜੀ ਜਾਣ, ਹੁਣ ਇਹਨਾਂ ਨੇ ਸ਼ੀਲਡਾਂ ਵੀ ਇਕੱਠੀਆਂ ਕਰਨੀਆਂ ਨੇ। ਸੋ ਐਂਡ ਦੇ ਵਿੱਚ ਮਣੀ ਆਲਮਗੀਰ ਹਾਰ ਗਏ ਔਰ ਪ੍ਰਿਤਪਾਲ ਜਿੱਤ ਗਏ। ਔਰ ਇੱਥੇ ਹੀ ਇੱਕ ਹੋਰ ਬੜੀ ਤਕੜੀ ਅੱਠਵੀਂ ਸ਼ਾਨਦਾਰ ਕੁਸ਼ਤੀ ਸੀ, ਉਹ ਸੀ jassa patti ਔਰ ਰਾਹੁਲ ਜੀਂਦ ਵਾਲੇ ਦੇ ਵਿਚਕਾਰ। ਰਾਹੁਲ ਜੀਂਦ ਹਰਿਆਣਾ jassa patti ਦੇ ਨਾਲ ਇਹ ਮੱਲ ਕੁਛ ਵਧੀਆ ਸੀਗਾ, ਇਹ ਪੂਰੀ ਟੱਕਰ ਦਾ ਮੱਲ ਸੀ। ਇੱਥੇ ਵਧੀਆ ਜ਼ੋਰ ਅਜਮਾਇਸ਼ੀ ਹੋਈ, ਜਿਵੇਂ ਰਾਹੁਲ ਕੋਸ਼ਿਸ਼ ਕਰਦਾ ਵਧੀਆ ਕਰਦਾ ਹੈ, jassa patti ਦੇ ਤੇ ਪੂਰਾ ਅਟੈਕ ਤੋਂ ਅਟੈਕ ਮਾਰਦਾ ਹੈ, ਐਡੀ ਗੱਲ ਨਹੀਂ ਕਿ ਉਹ ਦਬ ਕੇ ਖੇਡਿਆ। ਤੇ ਜਦੋਂ ਮੌਕਾ ਲੱਗਦਾ ਜੱਸੇ ਪੱਟੀ ਦਾ, ਜੱਸੇ ਪੱਟੀ ਦੇ ਪਹਿਲੇ 5 ਮਿੰਟ ਡਾਊਨ ਜਾਂਦੇ ਨੇ, ਉਸ ਤੋਂ ਬਾਅਦ ਬੰਦੇ ਨੂੰ ਧਰਤੀ ਤੇ ਸੁੱਟ ਲੈਂਦਾ, ਧੌਣ ਤੇ ਰੱਖਦਾ ਗੋਡਾ, ਫਿਰ ਕਰ ਲੈਂਦਾ ਕੋਡਾ ਔਰ ਫਿਰ ਕਰਾ ਦਿੰਦਾ ਤੌਬਾ ਤੌਬਾ। ਸੋ ਦੋਸਤੋ, ਇਹ ਕੁਸ਼ਤੀ ਦਾ ਰਿਜ਼ਲਟ ਇਹੀ ਹੋਇਆ, ਆਰਾਮ ਨਾਲ ਚੱਕ ਕੇ ਜਾਂਘੀਏ ਤੋਂ ਪਲਟਾ ਮਾਰਤਾ ਜੱਸੇ ਪੱਟੀ ਨੇ। ਪਿਛਲੀ ਕੁਸ਼ਤੀ ਦੇ ਵਿੱਚ ਵੀ ਉਹੀ ਦਾ। ਸੋ ਇਹ ਜਿਹੜੇ ਦਾਅ ਨੇ ਤਕੜੇ ਦਾ, ਤਕੜੇ ਮੱਲਾਂ ਦੇ ਤਕੜੇ ਦਾਅ ਹੁੰਦੇ ਨੇ, ਉਹ ਦਾਅ ਤੋਂ ਮਾੜਾ ਮੱਲ ਨਹੀਂ ਬਚਦਾ। ਉਹ ਅਖੀਰ ਆਪਣੀ ਜਿੱਤ ਪ੍ਰਾਪਤ ਕਰ ਗਿਆ jassa patti। ਔਰ ਇਹ ਸੀਗੀ 1.5 ਲੱਖ ਦੀ ਬੜੀ ਵੱਡੀ ਝੰਡੀ ਦੀ ਕੁਸ਼ਤੀ ਸੀਗੀ। ਸੋ ਦੋਸਤੋ, ਇੱਥੇ jassa patti ਜਿੱਤ ਗਏ। ਸੋ ਹੁਣ ਜਿਹੜੀ ਲਾਸਟ ਕੁਸ਼ਤੀ ਦਾ ਰਿਵਿਊ ਹੈ, ਇਹ ਹੈ ਗੁਰਜੰਟ ਪਹਿਲਵਾਨ ਚੌਂਤਾ ਮੰਡ। ਦੇਖੋ ਜੀ, ਨੌਜਵਾਨ ਦੇ ਡੌਲੇ, ਗੱਭਰੂ ਛੈਲ ਛਬੀਲਾ, ਘੁੰਗਰੇ ਵਾਲਾਂ ਵਾਲਾ ਮੁੰਡਾ, ਜਮਾਂ ਦੂਰੋਂ ਭੁਲੇਖਾ ਸੰਨੀ ਦਿਓਲ ਦਾ ਪੈ ਜੇ, ਸੁਨੀਲ ਸ਼ੈਟੀ ਦਾ ਪੈ ਜੇ, ਕੋਈ ਬਾਹਲੀ ਵੱਡੀ ਗੱਲ ਨਹੀਂ। 5 ਫੁੱਟ 9 ਇੰਚ ਦਾ ਗੱਭਰੂ ਔਰ ਚੌੜਾ ਸੀਨਾ, ਮੋਟੇ ਡੌਲੇ ਔਰ ਭੋਲਾ ਭਾਲਾ ਸਿੱਧਾ ਸਾਦਾ, ਮਤਲਬ ਹੀ ਨਹੀਂ ਕਿਸੇ ਨਾਲ ਕੋਈ ਪੁੱਠੀ ਸਿੱਧੀ ਗੱਲ ਕਰ ਜੇ ਔਰ ਹਮੇਸ਼ਾ ਹਸਮੁਖ। ਇਹਨੇ ਮੱਲ ਮਾਰੀ ਜੇ ਬਹੁਤ ਵੱਡੀ। ਇਹਨੇ ਮਹਾਰਾਸ਼ਟਰ ਵਿੱਚ ਜਾ ਕੇ ਕੁਸ਼ਤੀ ਦੰਗਲ ਦੇ ਵਿੱਚ, ਆੜੀ ਕੁਸ਼ਤੀ ਦੇਖ ਰਹੇ ਹੋ ਤੁਸੀਂ, ਉੱਥੇ ਲੜੀ ਔਰ ਮਾਂ ਦੇ ਪੁੱਤ ਨੇ ਇੱਕ ਨਵਾਂ ਰਿਕਾਰਡ ਪੈਦਾ ਕਰਤਾ। ਕੁੱਲ 35 ਸਕਿੰਟਾਂ ਦੇ ਵਿੱਚ, 35 ਸਕਿੰਟਾਂ ਦੇ ਵਿੱਚ ਆਹ ਜਿਹੜਾ ਮਲਦ ਈਰਾਨ ਦਾ ਪਹਿਲਵਾਨ ਆਇਆ ਸੀ, ਈਰਾਨ ਤੋਂ ਹੁਣ ਬੜੀ ਖੇਪ ਆਈ ਹੋਈ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਪਹਿਲਵਾਨਾਂ ਦੀ। ਸੋ 35 ਸਕਿੰਟਾਂ ਦੇ ਵਿੱਚ ਮਲਦ ਨੂੰ ਚਿੱਤ ਕਰਤਾ, ਉਹਨੂੰ ਸਿੱਧਾ ਹੀ ਨਹੀਂ ਹੋਣ ਦਿੱਤਾ, ਹੱਥ ਮਿਲਦਿਆਂ ਸਾਰੀ ਟੈਂ ਟੈਂ ਫਿਸ ਕਰਤਾ ਘੁੱਗਾ ਚਿੱਤ। ਸੋ ਗੁਰਜੰਟ ਪਹਿਲਵਾਨ ਮੰਡ ਚੌਂਤਾ, ਜ਼ਿਲ੍ਹਾ ਲੁਧਿਆਣੇ ਵਾਲਾ, ਇਸ ਸਮੇਂ ਲੁਧਿਆਣੇ ਦਾ ਇਹ ਵੀ ਬੱਬਰ ਸ਼ੇਰ ਸੁਰਖੀਆਂ ਵਿੱਚ ਹੈ। ਇਹਨੇ ਮਹਾਰਾਸ਼ਟਰ ਵਿੱਚ ਜਾ ਕੇ ਬੱਲੇ ਬੱਲੇ ਕਰਾਈ ਹੈ। ਅਰਦਾਸ ਕਰਦੇ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਇਹਦੀ ਵੀ ਚੜ੍ਹਦੀ ਕਲਾ ਬਖਸ਼ੇ, ਪੰਜਾਬ ਦੇ ਦੰਗਲਾਂ ਵਿੱਚ ਵੀ ਵਧੀਆ ਕੁਸ਼ਤੀਆਂ ਘੁਲਦਾ। ਸੋ ਦੋਸਤੋ, ਇਹਦੇ ਨਾਲ ਹੀ ਆਪਾਂ ਹੁਣ ਆਪਣਾ ਸ਼ੁਕਰਾਨਾ ਕਰ ਦਈਏ, ਜਿਹੜਾ ਵੀਰਾਂ ਦੇ ਆਪਣੇ ਨੂੰ ਕਮੈਂਟਸ ਆਏ ਸੀਗੇ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰ ਦਈਏ। ਸਭ ਤੋਂ ਪਹਿਲਾਂ ਰਾਜੇਸ਼ wrestler ਜੀ ਹਿਮਾਚਲ ਵਾਲੇ, ਬਹੁਤ ਸ਼ੁਕਰੀਆ। ਸਵਪਨਿਲ ਬਬਾਲੇ ਮਹਾਰਾਸ਼ਟਰ, ਨਿਖਿਲ ਗੁੱਜਰ ਜੀ ਕਾਲਕਾ, ਪ੍ਰਮੋਦ ਕੁਮਾਰ ਸ਼੍ਰੀ FM, Ram Kishore, Monika Vats, Neeraj Gujjar, Keshav Singh, Jan Muhammad, Munir Ahmad, Arun Pathania, BM Pal, M Virk, Nirmal Singh, Parveen Kumar, Mukesh Rana, Shankar Lal Purohit, Akash Bhalwan Malpur, Nazir Vakil, Manzoor Ahmad, Tarsem Singh, Jagjit Singh, Jan Muhammad, Sunil Chahal. ਇੱਕ ਯੁਜਵਿੰਦਰ ਚਾਹਲ ਹੈ, ਅੱਜ ਕੱਲ੍ਹ ਕਿੰਗਸ 11 ਪੰਜਾਬ ਦੇ ਵਿੱਚ ਤਹਿਲਕਾ ਮਚਾਇਆ ਹੋਇਆ। ਸੋ ਇਹ ਸੁਨੀਲ ਚਾਹਲ ਨੇ, ਇਸ਼ਾਨ ਮਲਿਕ, ਮਦਨ ਚੌਧਰੀ, ਗੁਲਾਮ ਹਸਨ, ਸੰਦੀਪ ਰਾਣਾ, ਰਜਿੰਦਰ ਸਿੰਘ, ਸਾਰਿਆਂ ਨੇ ਇਹਨਾਂ ਦਾ welcome ਹੈ। ਇਹਨਾਂ ਦੇ ਸਾਰਿਆਂ ਦੇ ਕਮੈਂਟਸ ਆਏ ਔਰ ਜੇ ਭੁੱਲ ਨਾਲ ਗਲਤੀ ਨਾਲ ਕਿਸੇ ਮੇਰੇ ਵੀਰ ਦਾ ਨਾਮ ਛੁੱਟ ਗਿਆ ਹੋਵੇ ਤਾਂ ਨਿਰਾਸ਼ ਨਹੀਂ ਹੋਣਾ, ਨਾਰਾਜ਼ ਨਹੀਂ ਹੋਣਾ, ਕਮੈਂਟਸ ਕਰਦੇ ਰਹੋ, ਅਗਲੀ ਲਿਸਟ ਵਿੱਚ ਜ਼ਰੂਰ ਨਾਮ ਆ ਜਾਊਗਾ। ਭੁੱਲ ਭੁਲੇਖਾ ਹੋ ਸਕਦਾ, ਵੈਸੇ ਛੱਡਿਆ ਨਹੀਂ। ਸੋ ਦੋਸਤੋ ਇਹ ਕੁਸ਼ਤੀਆਂ ਕਰਾਤੀਆਂ 9। ਹਰ ਸ਼ਨੀਵਾਰ ਸ਼ਾਮ ਨੂੰ ਪੂਰੇ ਹਫਤੇ ਦੀ ਲਿਸਟ ਪਾ ਦਿਆ ਕਰਾਂਗੇ ਔਰ ਸੰਡੇ ਦੀ ਪਹਿਲੀ ਸਵੇਰ ਨੂੰ ਜਿਹੜੀ ਆਪਾਂ ਵੀਡੀਓ ਪਾਇਆ ਕਰਾਂਗੇ ਉਹਦੇ ਵਿੱਚ ਗੱਪਸ਼ਪ ਲੜਾਇਆ ਕਰਾਂਗੇ। ਸੋ ਦੋਸਤੋ ਇਹ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗੀਆਂ, ਇਹਨਾਂ ਦਾ ਇਹ ਰਿਵਿਊ ਕਿੱਦਾਂ ਦਾ ਲੱਗਿਆ, ਇਸ ਬਾਰੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡਿਓ। ਔਰ ਆਪਣਾ ਬੱਲੇ ਬੱਲੇ ਵਲੌਗ ਚੈਨਲ ਤੇ ਜਿਹੜੇ ਵੀਰ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਬਿਨਾਂ ਦੇਰੀ ਕੀਤੇ ਇਸ ਨੂੰ ਲਾਈਕ ਸ਼ੇਅਰ ਕਮੈਂਟਸ ਕਰ ਦਿਓ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਸਭ ਦਾ।